ਗੱਲ ਦੋਸਤੋ, ਮੈਂ ਤੁਹਾਡਾ ਆਪਣਾ ਭਰਾ Kala_muktsaria। ਦੋਸਤੋ, ਆਪਾਂ ਜਿਵੇਂ ਤੁਹਾਨੂੰ ਪਤਾ ਹਰ ਸ਼ਨੀਵਾਰ ਫਰੀਦਕੋਟ ਬੱਕਰਾ ਮੰਡੀ ਤੇ ਜਾਂਦੇ ਆ, ਉੱਥੇ ਬਾਈ ਖੁਰਲੀਆਂ ਲੈ ਕੇ ਆਇਆ। ਤੁਹਾਨੂੰ ਇੱਕ ਵਾਰੀ ਮਾੜੀ ਜਿਹੀ ਝਲਕ ਖੁਰਲੀਆਂ ਦੀ ਵਿਖਾ ਦਿੰਨੇ ਆ ਦੋਸਤੋ, ਬਾਈ ਨਾਲ ਗੱਲਬਾਤ ਕਰਦੇ ਆ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਹੋ ਬਾਈ?
ਬਿਲਕੁਲ ਠੀਕ ਠਾਕ ਬਾਈ।
ਬਾਈ ਕੀ ਨਾਂ ਤੇ ਪਿੰਡ ਦਾ ਨਾਂ ਦੱਸ ਦਿਓ ਜੀ।
ਨਾਮ ਮੇਰਾ ਵੀਰੇ ਹਾਕਮ।
ਠੀਕ ਹੈ ਜੀ।
ਪਿੰਡ ਸਾਡਾ ਰੁੜਕਾ।
ਠੀਕ ਹੈ ਜੀ।
ਜ਼ਿਲ੍ਹਾ ਲੁਧਿਆਣਾ।
ਜ਼ਿਲ੍ਹਾ ਲੁਧਿਆਣਾ।
ਤੇ ਮੁੱਲਾਪੁਰ ਦਾਖਾ।
ਮੁੱਲਾਪੁਰ ਦਾ।
ਤੇ ਦਾਖਿਆਂ ਤੋਂ ਸੜਕ ਜਾਂਦੀ ਆ ਆਪਣੇ ਰੁੜਕੇ ਪਿੰਡ ਨੂੰ 3 ਕਿਲੋਮੀਟਰ ਤੇ ਪਿੰਡ ਆ।
ਠੀਕ ਹੈ ਜੀ।
ਸਾਡਾ ਦਾਖਿਆਂ ਵਾਲਾ ਰਾਹ ਤੋਂ ਗੇਟ ਤੋਂ ਸਾਹਮਣੇ ਸੜਕ ਜਾਂਦੀ ਆ।
ਠੀਕ ਹੈ ਜੀ।
ਤੇ ਉੱਥੋਂ 3 ਕਿਲੋਮੀਟਰ ਤੇ ਰੁੜਕਾ ਪਿੰਡ ਆ।
ਬਈ ਆਪ ਤਿਆਰ ਕਰਦੇ ਹੋ?
ਆਪਾਂ ਆਪਦੇ ਮਿਸਤਰੀ ਰੱਖਿਆ ਵੀਰੇ, ਮੁੰਡੇ ਰੱਖਿਆ ਕਰਦੇ ਤਿਆਰ ਉਹ।
ਠੀਕ ਹੈ ਜੀ, ਉਹ ਤਿਆਰ ਕਰਦੇ ਹੋ। ਕੀ ਕੀ ਮੁੱਲ ਕੀਤਾ ਬਈ ਤੇ ਕਿੰਨੇ ਕਿੰਨੇ ਫੁੱਟ ਦੀਆਂ, ਸਾਰੀਆਂ ਗੱਲਾਂ ਦੱਸੋ।
ਰੇਟ ਆ ਵੀਰੇ ਸਾਰੀਆਂ ਦੇ। ਆਹ ਹੈਗੀ 3000 ਰੁਪਏ ਵਾਲੀ ਆ, 6 ਫੁੱਟੀ।
ਠੀਕ ਹੈ ਜੀ, ਇਹ 6 ਫੁੱਟੀ 3000 ਦੀ ਆ।
ਤੇ ਆਹ 4 ਫੁੱਟੀ 2500 ਦੀ ਆ ਬਾਈ।
ਇਹ 4 ਫੁੱਟੀ 2500 ਦੀ ਆ ਬਈ।
ਗੋਲ ਖੁਰਲੀ 1800 ਰੁਪਏ ਦੀ ਆ।
ਬਰਬਰੀਆਂ ਵਾਲੀ?
ਬਰਬਰੀਆਂ ਵਾਲੀ। ਤੇ ਉਹ ਵਿੱਚ ਪਈ ਆ 10 ਫੁੱਟੀ।
ਉਹ 10 ਫੁੱਟੀ ਵਿੱਚ ਪਈ ਆ।
5000 ਰੁਪਏ ਦੀ ਆ।
ਉਹ 5000 ਦੀ।
ਉਹ ਦੋ ਖੁਰਲੀਆਂ ਵਿਕ ਗਈਆਂ।
ਉਹ ਦੋ ਖੁਰਲੀਆਂ ਵਿਕ ਗਈਆਂ। ਲੈ ਵੀ ਦੋਸਤੋ, ਉਹ ਦੋ ਖੁਰਲੀਆਂ ਵਿਕ ਗਈਆਂ। ਉਹ ਕਿੰਨੇ ਕਿੰਨੇ ਦੀਆਂ ਵਿਕੀਆਂ, ਕਿੰਨੇ ਫੁੱਟੀ ਸੀ ਬਾਈ?
ਉਹ 10 ਤੇ ਬਾਈ 3 ਵਿਕੀ ਆ, 6 ਵਿਕੀ ਆ।
10।
ਇੱਕ 3 ਦੀ, ਇੱਕ 5।
ਇੱਕ 3 ਦੀ, ਇੱਕ 5 ਦੀ। ਲੈ ਵੀ ਦੋਸਤੋ, ਜੇ ਕਿਸੇ ਭਰਾ ਨੇ ਖੁਰਲੀਆਂ ਖਰੀਦਣੀਆਂ ਹੋਣ ਤਾਂ ਬਾਈ ਨਾਲ ਕੰਟੈਕਟ ਜ਼ਰੂਰ ਕਰ ਲਿਓ। ਬਾਈ ਦਾ ਆਪਾਂ ਨੰਬਰ ਦਿੰਨੇ ਆ। ਬਾਈ ਜੀ, ਇੱਕ ਵਾਰੀ ਨੰਬਰ ਬੋਲ ਦਿਓ ਆਪਦਾ।
98882 25486 ਵੀਰੇ।
98885।
ਨਹੀਂ, 882।
98882।
25486।
25486। ਲੈ ਵੀ ਦੋਸਤੋ, ਬਾਈ ਦਾ ਇਹ ਨੰਬਰ ਆ, ਠੀਕ ਆ। ਤੇ
ਬਾਕੀ ਆਨਲਾਈਨ ਕਿਹਨੇ ਮੰਗਵਾਉਣੀ ਉਹ ਵੀ ਭੇਜ ਦਾਂਗੇ।
ਆਰਡਰ ਤੇ ਵੀ ਬਾਈ ਜੀ ਮਿਲ ਜਾਣਗੇ, ਆਨਲਾਈਨ ਵੀ ਬਾਈ ਕਹਿੰਦਾ ਆਪਾਂ ਡਿਲੀਵਰੀ ਕਰਦੇ ਆਂ। ਬਾਈ ਡਿਲੀਵਰੀ ਦਾ ਖਰਚਾ ਹੋਊਗਾ ਫ੍ਰੀ?
ਉਹ ਵੀਰੇ ਜਿਵੇਂ ਆਪਾਂ ਬੱਸ ਸਟੈਂਡ ਸਾਨੂੰ ਪੈਂਦਾ ਲੁਧਿਆਣੇ, ਮੁੱਲਾਪੁਰ ਰੁੜਕੇ ਤੋਂ ਲੁਧਿਆਣਾ।
ਠੀਕ ਹੈ।
10-11, ਉਹਦੀ ਡਿਲੀਵਰੀ ਨਹੀਂ ਆਪਾਂ ਲੈਂਦੇ, ਜਿਹੜੀ ਘਰੇ ਆਉਣ ਦੀ ਉਹਦੇ ਆਪਣੇ ਪੈਸੇ ਦੇਣੇ ਪੈਣੇ ਆ।
ਉਹਦੇ ਪੈਸੇ ਦੇਣੇ ਪੈਣੇ।
ਕਿਰਾਇਆ ਦੇਣਾ ਪਊ।
ਜੇ ਮੰਨ ਕੇ ਚਲੋ ਮੁਕਤਸਰ ਮੰਗਾਵੇ ਬੰਦਾ, ਤੇ ਕੀ ਖਰਚਾ ਆਊਗਾ?
ਹਾਂ, ਉਹਦਾ ਵੀਰੇ 300 ਰੁਪਏ ਲੈਂਦੇ ਆ।
300 ਰੁਪਏ।
ਬੱਸ ਵਾਲੇ।
ਠੀਕ ਆ, ਲੈ ਵੀ 300 ਰੁਪਏ ਚ ਮੁਕਤਸਰ ਆਪਣੇ ਖੁਰਲੀਆਂ ਆ ਜਾਣਗੀਆਂ ਦੋਸਤੋ। ਜੇ ਕਿਸੇ ਭਰਾ ਨੇ ਖੁਰਲੀਆਂ ਖਰੀਦਣੀਆਂ ਹੋਣ ਤਾਂ ਦੋਸਤੋ ਤੁਸੀਂ ਜ਼ਰੂਰ ਫਰੀਦਕੋਟ ਬੱਕਰਾ ਮੰਡੀ ਤੇ ਆਇਆ ਕਰੋ। ਲੈ ਵੀ ਦੋਸਤੋ, ਉਹ ਲੈ ਚੱਲੇ ਆ ਖੁਰਲੀਆਂ ਲੱਦ ਕੇ ਦੋ। ਬਹੁਤ ਚੰਗੇ ਸੌਦੇ ਹੁੰਦੇ ਦੋਸਤੋ, ਤੇ ਤੁਸੀਂ ਵੀ ਜ਼ਰੂਰ ਜੇ ਕਿਸੇ ਨੇ ਪੁਰਾਣੇ ਖੁਰਲੀਆਂ ਲੈਣੀਆਂ ਤਾਂ ਫਰੀਦਕੋਟ ਬੱਕਰਾ ਮੰਡੀ ਤੇ ਜ਼ਰੂਰ ਪਹੁੰਚਿਆ ਕਰੋ ਦੋਸਤੋ। ਲੈ ਵੀ ਠੀਕ ਆ ਬਾਈ।
ਠੀਕ ਹੈ ਵੀਰੇ, ਆਹ ਦੋ ਨੰਬਰ ਪਾ ਦਿਓ।
ਲੈ ਵੀ ਮਾੜਾ ਜਿਹਾ ਵਿਖਾ ਦੀ, ਮੈਂ ਕਾਰਡ ਦੀ ਇੱਕ ਵਾਰੀ ਨੰਬਰ ਪਾ ਵੀ ਦੇਵਾਂਗੇ ਆਪਾਂ। ਲੈ ਵੀ ਦੋਸਤੋ, ਆਹ ਬਾਈ ਦਾ ਨੰਬਰ ਆ, ਦੋਵੇਂ ਨੰਬਰ ਬਾਈ ਦੇ ਆਪਣੇ ਆ, ਠੀਕ ਆ।
ਦੋਵੇਂ ਨੰਬਰ ਆਪਣੇ ਆ।
ਠੀਕ ਆ ਬਾਈ।
ਆਹ ਨੰਬਰ ਨੋਟ ਕਰ ਲਓ ਬਾਈ ਦੇ ਦੋਨੇ ਨੰਬਰ।
ਤੇ ਜੇ ਕਿਸੇ ਨੇ ਆਪ ਵੀ ਤਿਆਰ ਕਰਵਾਉਣੀਆਂ ਹੁਣ ਥੋੜੇ ਜਿਹੇ ਭਾਰੇ ਲੋਹੇ 'ਚ ਤਾਂ ਉਹ ਵੀ ਤਿਆਰ ਕਰ ਦੇਣਗੇ ਬਾਈ।
ਟਾਟਾ ਦੀ ਚਾਦਰ ਲੱਗੀ ਆ ਬਾਈ।
ਟਾਟਾ ਦੀ, ਲੈ ਵੀ ਬਾਈ ਕਹਿੰਦਾ ਟਾਟਾ ਦੀ ਚਾਦਰ ਲੱਗੀ ਆ, ਆਪਾਂ ਚਾਦਰ ਵੀ ਮਾੜੀ ਨਹੀਂ ਲਾਉਂਦੇ। ਠੀਕ ਆ ਬਾਈ ਜੀ।
ਚੜ੍ਹ ਕੇ ਜਿਵੇਂ ਮਰਜ਼ੀ ਅਗਲਾ ਕਹੇ ਵੀ ਗਾਰੰਟੀ ਵਾਲੇ।
ਲੈ ਬਈ।
ਲੈ ਦੋਸਤੋ, ਆਏ ਵੀ ਮਾੜੀ ਨਹੀਂ।
ਲੈ ਵੀ ਤੁਸੀਂ ਇਹ ਨਾ ਆਖਿਓ ਵੀ ਥੱਲੇ ਕੋਈ ਸਪੋਰਟ ਲੱਗੀ ਹੋਣੀ ਆ, ਕੋਈ ਸਪੋਰਟ ਨਹੀਂ। ਹਾਂ, ਟੀਨ ਨਹੀਂ ਗੀ, ਜੇ ਕਈ ਵਾਰੀ ਅਗਲਾ ਕਹਿੰਦਾ ਟੀਨ ਦੀਆਂ ਹੀ ਬਣਾਈਆਂ ਹੁੰਦੀਆਂ, ਟੀਨ ਨਹੀਂ ਲੱਗੀ।
ਟੀਨ ਟੂਨ ਕੋਈ ਨਹੀਂ ਹੈਗਾ।
ਠੀਕ ਹੈ ਦੋਸਤੋ, ਬਹੁਤ ਪੂਰੀਆਂ ਮਜ਼ਬੂਤ ਖੁਰਲੀਆਂ ਬਣੀਆਂ ਹੋਈਆਂ।
ਇਹ ਤੋਂ ਪਰੇ ਤਾਂ ਨਹੀਂ ਕੋਈ ਹੋ ਸਕਦਾ।
ਹਾਂ, ਠੀਕ ਆ, ਠੀਕ ਆ ਬਾਈ ਜੀ।
ਠੀਕ ਹੈ ਵੀਰੇ, ਧੰਨਵਾਦ।